ਹੱਥ ਮਾਰਾਂ ਪੱਟਾਂ ਤੇ ਨੀ ਮੈਂ ਲੁੱਟ ਲਈ ਰਾਤ ਨੂੰ ਨੀਂਦੇ, ਕਰਦਾ ਮੂੰਹ ਦੇਖਣ ਨੂੰ ਪੁੰਨਣ ਯਾਰ ਕਿਤੇ ਨਹੀਂ ਦੀਂਹਦੇ। ਮੈਂ ਸੁੱਤੀ ਰਹਿ ਗਈ ਨੀ, ਮੈਂ ਸੁੱਤੀ ਰਹਿ ਗਈ ਨੀ, ਕਿਸਮਤ ਤੇ ਭਾਰੇ ਮਾਮਲੇ ਪੈ ਗਏ। ਦੋ ਊਠਾਂ ਵਾਲੇ ਨੀ ਲੁੱਟ ਕੇ ਸੇਜ ਸੱਸੀ ਦੀ ਲੈ ਗਏ। ਦੋ ਊਠਾਂ ਵਾਲੇ ਨੀ ਲੁੱਟ ਕੇ ਸੇਜ ਸੱਸੀ ਦੀ ਲੈ ਗਏ। ਮੈਂ ਕਦੇ ਨਾ ਸੌਂਦੀ ਨੀ, ਮੈਂ ਕਦੇ ਨਾ ਸੌਂਦੀ ਨੀ, ਜੇ ਸੀ ਸੌਂ ਜਾਣਾ ਤਕਦੀਰੇ। ਵੰਗਾਂ ਟੁੱਟੀਆਂ ਵੀਣੀ ਤੋਂ ਨੀ ਟੁੱਟੇ ਸ਼ਗਨਾਂ ਦੇ ਗਲੀਰੇ। ਚਾ ਉਮਰ ਨਿਆਣੀ ਦੇ, ਚਾ ਉਮਰ ਨਿਆਣੀ ਦੇ, ਕਿਸਮਤ ਦੇ ਵਿੱਚ ਪਲਾਂ ਦੇ ਢਹਿ ਗਏ। ਦੋ ਊਠਾਂ ਵਾਲੇ ਨੀ ਲੁੱਟ ਕੇ ਸੇਜ ਸੱਸੀ ਦੀ ਲੈ ਗਏ। ਦੋ ਊਠਾਂ ਵਾਲੇ ਨੀ ਲੁੱਟ ਕੇ ਸੇਜ ਸੱਸੀ ਦੀ ਲੈ ਗਏ।